ਕੁਝ ਦਿਨ ਪਹਿਲਾਂ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੁਨਾਮ ਵਿਖੇ ਕੁਝ ਵਿਅਕਤੀਆਂ ਵੱਲੋਂ ਬਲਵਿੰਦਰ ਸਿੰਘ ਨਾਂ ਦੇ ਵਿਅਕਤੀ ਪਾਸੋਂ ਤੜਕਸਾਰ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਸਨ ਕਿ ਕੁਝ ਵਿਅਕਤੀਆਂ ਨੇ ਉਸ ਨਾਲ ਲੁੱਟ-ਖੋਹ ਕੀਤੀ ਹੈ ਤੇ ਉਸ ਦਾ ਪਰਸ, ਮੋਬਾਈਲ ਖੋਹ ਕੇ ਫਰਾਰ ਹੋ ਗਏ ਨੇ। ਇਸੇ ਤੇ ਕਾਰਵਾਈ ਕਰਦਿਆਂ ਸੁਨਾਮ ਦੇ ਡੀਐਸਪੀ ਭਰਪੂਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਲਵਿੰਦਰ ਸਿੰਘ ਪਾਸੋਂ ਲੁੱਟ-ਖੋਹ ਕਰਨ ਵਾਲੇ ਵਿਅਕਤੀਆਂ ਨੂੰ ਸਾਡੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਤਿੰਨਾਂ ਲੁਟੇਰਿਆਂ ਪਾਸੋਂ ਖੋਹਿਆ ਹੋਇਆ ਮੋਬਾਈਲ, ਮੌਕੇ ਵਾਰਦਾਤ ਤੇ ਵਰਤਿਆ ਮੋਟਰਸਾਈਕਲ, ਕਿਰਚ ਆਦਿ ਸਮਾਨ ਬਰਾਮਦ ਕਰ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਕੀ ਕਿਹਾ ਡੀਐਸਪੀ ਨੇ, ਤੁਸੀਂ ਵੀ ਸੁਣੋ।
ਦੋਸ਼ੀ ਨੇ ਜਿਹੜੇ ਫੜ ਲਏ ਨੇ। ਇੱਕ ਬਲਵਿੰਦਰ ਕੁਮਾਰ ਨੇ, ਪੁੱਤਰ ਰਾਮ ਪ੍ਰਕਾਸ਼, ਉਹਨਾਂ ਨੇ 9/1/24 ਨੂੰ ਸਾਡੇ ਕੋਲੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਸਵੇਰੇ 5, 5:15 ਵਜੇ ਜਾ ਰਿਹਾ ਸੀ ਤੇ ਉਹਨਾਂ ਦਾ ਇੱਕ ਪਰਸ ਕੱਢ ਲਿਆ ਸੀ, ਇੱਕ ਮੋਬਾਈਲ ਫੋਨ। ਪਰਸ ਦੇ ਵਿੱਚ ਉਹਨਾਂ ਨੇ 6000 ਰੁਪਏ ਕਲੇਮ ਕੀਤੇ ਸੀਗੇ, ਜਿਹਦੇ ਚੱਲਦਿਆਂ ਅਸੀਂ ਦੋ ਬੰਦੇ ਬਿੰਦਰ ਸਿੰਘ, ਰਕੇਸ਼ ਕੁਮਾਰ ਉਰਫ ਤੱਤਾ ਪਾਣੀ ਆ ਜਿਹੜੇ ਇਹ ਗ੍ਰਿਫਤਾਰ ਕਰ ਲਏ ਆ, ਜਿਨ੍ਹਾਂ ਦੇ ਤੋਂ ਇਹਨਾਂ ਦਾ ਜਿਹੜੀ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ ਡਿਸਕਵਰ, ਉਹ ਮੋਟਰਸਾਈਕਲ ਬਰਾਮਦ ਕੀਤਾ, ਇੱਕ ਖੋਇਆ ਹੋਇਆ ਮੋਬਾਈਲ ਹੈ ਜਿਹੜਾ ਉਹ ਬਰਾਮਦ ਕਰ ਲਿਆ, ਇੱਕ ਕਿਰਚ ਲੋਹਾ ਤੇ 2500 ਰੁਪਏ ਬਰਾਮਦ ਕਰ ਲਏ ਨੇ। ਤੇ ਇਹਦੇ ਨਾਲ ਹੀ ਇੱਕ ਹੋਰ ਵਾਰਦਾਤ ਕੀਤੀ ਸੀ ਇਹਨਾਂ ਨੇ, ਉਹਨਾਂ ਨੇ ਅਸੀਂ ਸਾਡੇ ਕਹਿਣ ਤੇ ਵੀ ਪਰਚਾ ਦਰਜ ਨਹੀਂ ਕਰਾਇਆ, ਉਹ ਵਾਰਦਾਤ ਵੀ ਇਹਨਾਂ ਦੋਸ਼ੀਆਂ ਦੀ ਕੀਤੀ ਹੋਈ ਸੀ, ਜਿਹਦੇ ਨਾਲ ਇੱਕ ਹਾਹਾਕਾਰ ਜਿਹੀ ਮਚੀ ਹੋਈ ਸੀ। ਉਹ ਸਾਨੂੰ ਹੁਣ ਪੂਰੀ ਸੰਭਾਵਨਾ ਵੀ ਉਹ ਆਪਣੇ ਸ਼ਹਿਰ ਦੇ ਵਿੱਚ ਠੱਲ ਪੈ ਜਾਏਗੀ।
ਇਹਨਾਂ ਦਾ ਪਿਛੋਕੜ ਕੀ ਹੈ ਜੀ? ਕਿੱਥੋਂ ਦੇ ਬੰਦੇ ਨੇ ਇਹ? ਕਦੋਂ ਤੋਂ ਇਹ ਵਾਰਦਾਤ ਕਰ ਰਹੇ ਨੇ, ਕੀ ਹੈ?
ਇਹ ਦੋਸ਼ੀ ਬਿੰਦਰ ਹੈ ਜੀ ਉਰਫ ਕਾਕਾ ਭੋਲਾ ਸਿੰਘ ਦਾ, ਇਹ ਬੀਰਾ ਚੋਟੀਆਂ ਪੱਤੀ ਸ਼ੇਰੋਂ ਥਾਣਾ ਚੀਮਾ ਦਾ ਰਹਿਣ ਵਾਲਾ ਹੈ। ਤੇ ਦੂਜਾ ਹੈਗਾ ਰਕੇਸ਼ ਕੁਮਾਰ ਉਰਫ ਤੱਤਾ ਪਾਣੀ, ਇਹ ਵਾਰਡ ਨੰਬਰ 11 ਪੀਰ ਬੰਨਾ ਬਨੋਈ ਰੋਡ ਦਾ ਰਹਿਣ ਵਾਲਾ ਜੀ।
ਸਰ, ਜਿਵੇਂ ਹੁਣ ਧੁੰਦਾਂ ਦਾ ਟਾਈਮ ਹੈ ਜੀ, ਕਾਫੀ ਹਾਦਸੇ ਹੋ ਰਹੇ ਨੇ ਧੁੰਦਾਂ ਨੂੰ ਲੈ ਕੇ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿਵੇਂ ਵਪਾਰੀਆਂ ਨੂੰ, ਚੌਂਕੀਦਾਰ ਜਾਂ ਸੀਸੀਟੀਵੀ ਕਿਸ ਤਰ੍ਹਾਂ ਦਾ ਜੀ?
ਦੇਖੋ, ਸੀਸੀਟੀਵੀ ਤਾਂ ਅਸੀਂ ਜਿਹੜੇ ਪਹਿਲਾਂ ਲੱਗੇ ਹੋਏ ਸੀ ਉਹਨਾਂ ਨੂੰ ਵੀ ਹੁਣ ਠੀਕ ਕਰਵਾ ਰਹੇ ਹਾਂ, ਜਿਹੜੇ ਐਮਪੀ ਲੈਡ ਫੰਡ ਦੇ ਵਿੱਚੋਂ ਲੱਗੇ ਹੋਏ ਸੀਗੇ, ਉਹਨਾਂ ਦੀ ਕਾਫੀ ਰਿਪੇਅਰ ਹੋ ਚੁੱਕੀ ਹੈ। ਵਪਾਰੀਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਧੁੰਦਾਂ ਦਾ ਟਾਈਮ ਹੈ, ਸੀਸੀਟੀਵੀ ਵੀ ਕੀ ਕਰੇਗਾ, ਵੀ ਦੁਕਾਨਾਂ ਦੇ ਹਿਸਾਬ ਨਾਲ ਕਲੱਬ ਕਰਕੇ ਇਹਨਾਂ ਨੂੰ ਚੌਂਕੀਦਾਰ ਰੱਖ ਲੈਣੇ ਚਾਹੀਦੇ ਨੇ ਸਾਰੇ ਬਾਜ਼ਾਰਾਂ ਦੇ ਵਿੱਚ, ਤਾਂ ਕਿ ਲੋੜ ਪੈਣ ਤੇ ਪੀਸੀਆਰ ਵੀ ਘੁੰਮਦਾ ਹੁੰਦਾ, 112 ਵਾਲੀ ਗੱਡੀ ਵੀ ਘੁੰਮਦੀ ਹੁੰਦੀ ਹੈ ਤੇ ਇੱਕ ਸਾਡੀ ਗਸ਼ਤ ਹੁੰਦੀ ਹੈ ਜਿਹੜਾ ਡਿਊਟੀ ਅਫਸਰ ਹੁੰਦਾ ਹੈ, ਤੇ ਸਾਡੇ ਚੋਂ ਵੀ ਕੋਈ ਨਾ ਕੋਈ ਚੈਕਿੰਗ ਅਫਸਰ ਡੀਐਸਪੀ ਰੈਂਕ ਦਾ ਵੀ ਲੱਗਦਾ, ਤੇ ਉਹ ਆਉਂਦੇ ਨੇ ਤਾਂ ਉਹਨਾਂ ਦੀ ਹੈਲਪ ਮੌਕੇ ਤੇ ਲਈ ਜਾ ਸਕਦੀ ਹੈ। ਹੁਣ ਧੁੰਦ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਵੀ ਨਾਲ ਦੇ 10 ਫੁੱਟ ਤੇ 50 ਫੁੱਟ ਤੇ ਕੀ ਹੋ ਰਿਹਾ, ਇਸ ਕਰਕੇ ਕਈ ਵਾਰ ਲੋੜ ਹੁੰਦੀ ਹੈ ਵੀ ਚੌਕੀਦਾਰ ਹੋਵੇ ਤਾਂ ਉਹ ਸਪੈਸੀਫਿਕ ਏਰੀਏ ਦੀ ਨਿਗਰਾਨੀ ਰੱਖੇ ਅਤੇ ਲੋੜ ਪੈਣ 'ਤੇ ਪੁਲਿਸ ਨੂੰ ਬੁਲਾ ਸਕੇ। ਪੁਲਿਸ ਹਾਜ਼ਰ ਹੀ ਹੁੰਦੀ ਹੈ, ਪਰ ਕਈ ਸਾਰੀਆਂ ਗਲੀਆਂ ਕਵਰ ਨਹੀਂ ਹੁੰਦੀਆਂ, ਇਸ ਕਰਕੇ ਲੋੜ ਹੈ ਚੌਕੀਦਾਰਾਂ ਦੀ।
ਇਹਨਾਂ ਸਰ ਜਿਹੜੇ ਮੁਲਜ਼ਮ ਨੇ, ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤ ਹੈ ਤੇ ਕਾਰਨ ਕੀ ਰਹਿੰਦਾ ਹੈਗਾ ਇਹਨਾਂ ਦਾ ਵਾਰਦਾਤ ਕਰਨ ਦਾ? ਵੀ ਨਸ਼ਾ ਹੈ, ਕੋਈ ਕੋਈ ਚੀਜ਼ ਹੈਗੀ ਹੈ?
ਆਮ ਤੌਰ 'ਤੇ ਨਸ਼ੇ ਦੀ ਪੂਰਤੀ ਕਰਨ ਦੀ ਖਾਤਰ ਹੀ ਇਹ ਵਾਰਦਾਤਾਂ ਕਰਦੇ ਹੈ ਅਕਸਰ, ਅਤੇ ਜ਼ਿਆਦਾਤਰ ਇਹ ਰੁਝਾਨ ਜਿਹੜਾ ਚੋਰੀਆਂ ਦਾ, ਲੁੱਟਾਂ ਖੋਹਾਂ ਦਾ ਹੈ, ਨਸ਼ੇ ਦੇ ਕਾਰਨ ਹੀ ਸਮਝਿਆ ਜਾ ਰਿਹਾ।
ਜੀ। ਕਈ ਵਾਰ ਜਿਹੜੇ ਜਿਵੇਂ ਚੋਰੀ ਹੁੰਦੀ ਹੈ ਜੀ ਕਿਸੇ ਦੇ, ਲੁੱਟ ਖੋਹ ਚਲੋ ਛੋਟੀ ਹੁੰਦੀ ਹੈ ਤੇ ਇਤਲਾਹ ਨਹੀਂ ਦਿੰਦੇ ਹੈਗੇ ਲੋਕ ਕਈ ਵਾਰ ਪੁਲਿਸ ਨੂੰ, ਤਾਂ ਉਹ ਗੱਲ ਪਰ ਨਿਕਲ ਜਾਂਦੀ ਹੈਗੀ ਹੈ, ਚਾਹੇ ਮੀਡੀਆ 'ਤੇ ਹੋਵੇ, ਚਾਹੇ ਜਿੱਥੇ ਮਰਜ਼ੀ ਹੋਵੇ।
ਜੀ ਜੀ
ਪਰ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋ, ਜੇ ਵਾਰਦਾਤ ਹੁੰਦੀ ਹੈ ਤਾਂ ਸੂਚਨਾ ਦਿੱਤੀ ਜਾਵੇ ਤੁਹਾਨੂੰ?
ਬਿਲਕੁਲ ਦਿੱਤੀ ਜਾਵੇ ਜੀ, ਤਾਂ ਕਿ ਉਹਦੀ ਸਟੱਡੀ ਕੀਤੀ ਜਾ ਸਕੇ। ਜਦੋਂ ਆਪਾਂ ਕੋਈ FIR ਦਰਜ ਨਹੀਂ ਕਰਾਉਂਦੇ ਤਾਂ ਉਹਨਾਂ ਨੂੰ, ਇਹ ਚੋਰਾਂ ਨੂੰ ਬਲ ਮਿਲਦਾ ਇੱਕ ਤਰ੍ਹਾਂ ਨਾਲ।
ਜੀ।
ਚੋਰਾਂ ਨੂੰ ਠੱਲ੍ਹ ਪਾਉਣ ਲਈ ਛੋਟੀ ਤੋਂ ਛੋਟੀ ਵਾਰਦਾਤ ਹੈ ਜਿਹੜੀ, ਉਹਦਾ ਜਿਹੜਾ ਕੰਪਲੇਂਟ ਹੈ ਉਹ ਥਾਣੇ 'ਚ ਜ਼ਰੂਰ ਕੀਤੀ ਜਾਵੇ ਤਾਂ ਕਿ ਅਸੀਂ ਉਹਦੀ ਸਟੱਡੀ ਕਰ ਸਕੀਏ ਇਨ ਟਾਈਮ। ਕਈ ਵਾਰ ਵੱਡੀ ਵਾਰਦਾਤ ਕਰ ਜਾਂਦੇ ਨੇ, ਛੋਟੀ ਵਾਰਦਾਤ CCTV 'ਚ ਕਵਰ ਹੋਈ ਹੁੰਦੀ ਹੈ ਅਤੇ ਵੱਡੀ ਵਾਰਦਾਤ ਕਈ ਵਾਰ ਕਵਰ ਨਹੀਂ ਹੋਈ ਹੁੰਦੀ। ਉਹ ਵੱਡੀ ਨੂੰ ਟਰੇਸ ਕਰਨ 'ਚ ਵੀ ਕਈ ਵਾਰ ਛੋਟੀ ਵਾਰਦਾਤ ਆ ਜਿਹੜੀ ਹੈਲਪ ਕਰ ਜਾਂਦੀ ਹੈ।
ਤੇ ਜਿਵੇਂ 4:30 ਵਜੇ ਵਾਰਦਾਤ ਹੋਈ ਸੀ ਜੀ ਸੁਬਾਹ, ਤੇ ਉਸ ਤੋਂ ਬਾਅਦ ਇਹ ਕੈਮਰਿਆਂ ਦੀ ਬਦੌਲਤ 'ਤੇ ਫੜੇ ਗਏ ਨੇ ਜਾਂ ਕੋਈ ਹੋਰ ਕਲੂ ਮਿਲੇ ਜੀ ਇਹਨਾਂ ਤੋਂ ਕੋਈ?
ਕੈਮਰਿਆਂ ਦੀ ਬਦੌਲਤ ਵੀ ਅਸੀਂ ਇਹਨਾਂ ਦੀਆਂ ਫੋਟੋਆਂ ਕੱਢੀਆਂ ਨੇ ਜੀ, ਅਤੇ ਕੈਮਰਿਆਂ ਨਾਲ ਅੱਗੇ ਤੋਂ ਅੱਗੇ ਆਇਡੈਂਟੀਫਾਈ ਕਰਵਾਏ ਨੇ।
ਜੀ।
ਜੀ।
ਸਰ, ਹੋਰ ਵੀ ਕੀ ਕੁਝ ਬਰਾਮਦ ਕੀ ਹੋਇਆ ਜੀ ਇਹਨਾਂ ਤੋਂ?
ਹੋਰ ਬਾਕੀ ਅਜੇ ਕਰ ਰਹੇ ਹਾਂ ਜੀ, ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਜੀ ਪ੍ਰੋਪਰ।
ਠੀਕ ਹੈ।